ਆ ਖਬਰ ਤਾਂ ਕਾਉਂਸਲਰ ਦੇ ਨਾਲ ਜੱਗੋਂ ਤੇਰਵੀਂ ਦੀ ਖਬਰ ਹੈ ਗੁਰਦਾਸਪੁਰ ਦੇ ਵਾਰਡ ਨੰਬਰ 28 ਦੇ ਕਾਂਗਰਸੀ ਕਾਉਂਸਲਰ ਅਤੇ ਕਾਰੋਬਾਰੀ ਰਾਕੇਸ਼ ਕੁਮਾਰ ਜਦੋਂ ਵਾਰਡ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਪਿੱਛੋਂ ਚੋਰ ਉਹਨਾਂ ਦੀ ਸਕੂਟਰੀ ਲੈ ਕੇ ਫਰਾਰ ਹੋ ਗਿਆ ਜਿਸ ਵਿੱਚ ਉਹਨਾਂ ਦੇ ਕਈ ਚੈੱਕ ਬੁੱਕਾਂ ਕਾਰੋਬਾਰ ਨਾਲ ਸੰਬੰਧਿਤ ਕਾਗਜ਼ਾਤ ਏਟੀਐਮ ਪੈਨ ਕਾਰਡ ਆਦਵੀ ਮੌਜੂਦ ਸੀ ਚੋਰ ਸਕੂਟਰੀ ਚੋਰੀ ਕਰਦੇ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਦੂਸਰੇ ਪਾਸੇ ਪੁਲਸਤਾ ਕਹਿਣਾ ਕਿ ਅਸੀਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਮੈਂ ਰਕੇਸ਼ ਕੁਮਾਰ ਕਾਉਂਸਲਰ ਵਾਰਡ ਨੰਬਰ 28 ਵਿਲੇਜ ਬਾਬੋਵਾਲ ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਹੈ ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਪੁੱਛਣ ਲੱਪਿਆ ਵੀ ਗਲੀ ਗੁਲੀ ਕਿੱਦਾਂ ਬਣਾਣੀ ਆ ਤੇ ਮੇਰੀ ਮੋਪੜ ਖੜੀ ਸੀ ਮੋਪੜ ਜਿਹੜੀ ਆ ਉਹ ਉਸੇ ਲਈ ਇੱਕ ਲੜਕਾ ਆਇਆ ਉਹ ਮੇਰੀ ਮੋਪਡ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟਡ ਡਾਕੂਮੈਂਟ ਜਿਹਦੇ ਵਿੱਚ ਮੇਰੀਆਂ ਲੈਜ਼ਰਾਂ ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ ਮੇਰੀ ਏਟੀਐਮ ਕਾਰਡ ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਜਿਹੜਾ ਮੇਰਾ ਟ੍ਰੀਟਮੈਂਟ 슈ਗਰ ਦਾ ਚੱਲਦਾ ਉਹ ਸਾਰੀਆਂ ਮੇਰੀਆਂ ਉਹ ਮੇਰਾ ਸਾਰਾ ਹੀ ਲਾਸ ਹੋ ਗਿਆ ਜਿੱਥੇ ਮੇਰੀ ਮੋਪਡ ਦਾ ਬੜਾ ਮੇਰਾ ਲਾਸ ਹੋਇਆ ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੈਜ਼ਰ ਜਿਹੜੀਆਂ ਮੇਰਾ ਬੈਗ ਆ ਉਹਦੇ ਵਿੱਚ ਸਮਾਨ ਹੈਗਾ ਕਿ ਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮਿੰਟ ਦਾ ਸਾਰਾ ਹਿਸਾਬ ਕਿਤਾਬ ਮੇਰਾ ਵਿੱਚ ਆ ਤੇ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ ਮੈਂ ਲੱਗ ਲੱਗੇ ਆਪਣੇ ਬਿਹਾਵ ਤੇ ਫੁਟੇਜ ਕਢਾਈਆਂ ਉਹ ਸਾਫ਼ ਦਿਖਾਈ ਦੇ ਰਿਹਾ ਮੁੰਡਾ ਲੇਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ ਉਹ ਸਾਬ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਲੈ ਕੇ ਗਿਆ ਉਹ ਸੀਸੀਟੀਵੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ ਨਾ ਵੀ ਮੇਰਾ ਜਿਹੜੀਆਂ ਉਹ ਲੈਜਰਾਂ ਮੇਰਾ ਬੈਗ ਆ ਉਹ ਜਲਦੀ ਤੋਂ ਜਲਦੀ ਛਾਨਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਹੋਣਾ ਹੋਏ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ 28 ਨੰਬਰ ਵਾਰਡ ਦੇ ਉਹ ਕਿਤੇ ਗਏ ਇਹ ਕੰਮ ਦੇ ਤੇ ਇਹਨਾਂ ਨੇ ਛੁੱਟੀ ਲਈ ਹੈ ਚਾਬੀ ਇਹਦੇ ਵਿੱਚ ਹੀ ਆਪਣੇ ਤਨ ਲੱਗੇ ਕਿਥੋਂ ਪਿੱਛੇ ਚਾਬੀ ਲਾ ਕੇ ਲੈ ਕੇ ਭੱਜ ਗਏ ਅਸੀਂ ਕੱਲ ਦੀ ਪੜਤਾਲ ਕਰਦੇ ਆਂ ਪੁੱਛਾ ਕਰ ਰਹੇ ਆਂ ਸੀਸੀਟੀਵੀ ਫੁਟੇਜ ਵੀ ਕਢਾਈ ਹੈ ਵਿੱਚੋਂ ਜਿਹੜਾ ਆ ਰਿਹਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਗ੍ਰੁਪਾਂ ਚ ਪਾਈ ਆ ਕੋਈ ਨੀ ਇੱਕ ਦੋ ਦਿਨ ਚ ਲੱਭ ਜੂਗਾ ਬੰਦਾ ਇਹਾਂ ਬਿੱਲ ਬੁੱਕਾ ਰਾਵਗਰਾ ਹੋਰ ਉਹਨਾਂ ਦਾ ਸਾਰਾ ਸਮਾਨ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ ਕਾਰੋਬਾਰੀ ਦੇ ਬਿੱਲ ਬੁੱਕਾ ਤੇ ਤਫਤੀਸ਼ ਚੱਲ ਰਹੀ ਹੈ ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਉਹ ਫੋਟੋ ਵੀ ਦਿਖਾਈਆਂ ਆਮ ਲੋਕਾਂ ਨੂੰ ਤੇ ਫਿਰ ਇਹ ਬਿਲਕੁਲ ਤਸਦੀਕ ਨਹੀਂ ਹੋਈ ਪਰੀ ਇਹ ਕੀ ਕਿਤੇ ਗਏ ਹੋ ਮਤਲਬ ਸਥਾਨਥੇ ਦਿੱਤੇ ਕਿਤੇ ਦੱਸਿਆ ਤੁਸੀਂ ਹਾਂ ਹਾਂ ਜਾ ਕੇ ਆਇਆ ਸਾਨੂੰ शक ਪਿਆ ਹੈਗਾ ਕਿ ਗੁਰਦਾਸ ਨੰਗਲ ਦਾ ਹੈਗਾ ਲੜਕਾ ਸੀ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉਥੇ ਪਰ ਉਹ ਉਥੇ ਪਤਾ ਜੋ ਹੀ ਕੀਤੀ ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ ਇਹ ਨਾਲ ਰਲਦੀ ਮਿਲਦੀ ਨਹੀਂ ਹੈ ਫਿਰ ਅੱਗੇ ਤਸਦੀਕ ਕੀਤੀ ਜਾ ਪਿਆਰੀ